ਪੰਜਾਬ ਦੇ ਧਾਕੜ ਜ਼ਿਲ੍ਹਾ ਸਿਹਤ ਅਫਸਰ ਲਖਵੀਰ ਸਿੰਘ ਵੱਲੋਂ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ। ਹਲਵਾਈ ਅਤੇ ਖਾਣ ਪੀਣ ਵਾਲੀਆਂ ਦੁਕਾਨਾਂ ਦੀ ਚੈਕਿੰਗ ਤੋਂ ਬਾਅਦ ਹੁਣ ਡਾਕਟਰ ਲਖਵੀਰ ਸਿੰਘ ਵੱਲੋਂ ਡਿਪਾਰਟਮੈਂਟਲ ਸਟੋਰ ਤੇ ਮਾਰਿਆ ਗਿਆ ਵਾ ਛਾਪਾ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਡਿਪਾਰਟਮੈਂਟਲ ਸਟੋਰ ਤੇ ਪਹੁੰਚ ਕੇ ਉਹਨਾਂ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ। ਇਸ ਮੌਕੇ ਡਾਕਟਰ ਲਖਵੀਰ ਸਿੰਘ ਨੇ ਕਿਹਾ ਕਿ ਉਹਨਾਂ ਨੂੰ ਖਬਰਾਂ ਮਿਲ ਰਹੀਆਂ ਸੀ ਕਿ ਮੁਕੇਰੀਆਂ ਵਿੱਚ ਘਟੀਆ ਕੁਆਲਿਟੀ ਦਾ ਸਰ੍ਹੋਂ ਦਾ ਤੇਲ ਵਿਕ ਰਿਹਾ ਵਾ, ਜਿਸ ਤੋਂ ਬਾਅਦ ਹੁਣ ਵੱਖ-ਵੱਖ ਥਾਵਾਂ ਤੋਂ ਸੈਂਪਲ ਭਰੇ ਜਾ ਰਹੇ ਨੇ, ਜਿਸ ਨੂੰ ਲੈਬ ਦੇ ਵਿੱਚ ਭੇਜਿਆ ਜਾਵੇਗਾ ਤੇ ਉਸ ਦੀ ਰਿਪੋਰਟ ਦੇ ਆਧਾਰ ਤੇ ਕਾਰਵਾਈ ਕੀਤੀ ਜਾਵੇਗੀ।
ਅ, ਮੈਂ ਡੈਜ਼ੀਨੇਟਡ ਅਫਸਰ ਆਫੀਸਰ ਫੂਡ ਸੇਫਟੀ। ਮੇਰੀ ਫੂਡ ਸੇਫਟੀ ਟੀਮ ਦੇ ਵਿੱਚ ਸ਼੍ਰੀ ਮਨੀਸ਼ ਸੋ- ਸੋਢੀ ਜੀ ਫੂਡ ਸੇਫਟੀ ਅਫਸਰ ਆਫੀਸਰ, ਬਾਕੀ ਹੋਰ ਮੈਂਬਰ। ਸਾਡੇ ਜਿਹੜਾ ਅੱਜ ਅਸੀਂ ਤ- ਹੁਸ਼ਿਆਰਪੁਰ ਤੋਂ ਚੱਲੇ ਸੀ ਦੋ ਵਜੇ ਤੜਕਸਾਰ ਤੇ ਤਿੰਨ ਵਜੇ ਅਸੀਂ ਇੱਥੇ ਪਹੁੰਚ ਗਏ ਮੁਕੇਰੀਆਂ 'ਚ। ਤੇ ਸਾਡਾ ਪਰਪਸ ਸੀ ਵੀ ਇਸ ਏਰੀਏ ਵਿੱਚ ਸਾਨੂੰ ਸ਼ਿਕਾਇਤਾਂ ਮਿਲ ਰਹੀਆਂ ਸੀ। ਅ, ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੇ ਵੀ ਇਹਦੇ ਬਾਰੇ 'ਚ ਸਾਨੂੰ ਲੈਟਰ ਭੇਜਿਆ ਸੀ ਮਾਰਕ ਕਰਕੇ ਵੀ ਇੱਥੇ ਕਾਰਵਾਈ ਕੀਤੀ ਜਾਵੇ, ਕਿਉਂਕਿ ਲੋਕਾਂ ਦਾ ਕਿਤੇ ਨਾ ਕਿਤੇ ਕੰਪਲੇਂਟ ਸੀ ਵੀ ਇੱਥੇ ਸੈਂਪਲਿੰਗ ਨਹੀਂ ਹੋ ਰਹੀ, ਇੱਥੇ ਜਿਹੜੀਆਂ ਚੀਜ਼ਾਂ ਆ, ਉਹ ਖਾਣ ਵਾਲੀਆਂ ਚੀਜ਼ਾਂ ਉਹ ਮਿਆਰੀ ਨਹੀਂ ਮਿਲ ਰਹੀਆਂ ਲੋਕਾਂ ਨੂੰ, ਜਿਹਦੇ ਲੋਕੀ ਵਿਚਾਰੇ ਪੈਸੇ ਅਦਾ ਕਰ। ਅਸੀਂ ਹੁਣ ਅ, ਸਰ੍ਹੋਂ ਦੇ ਤੇਲ ਦੇ ਸੈਂਪਲ ਸੀਗੇ ਵੀ ਲੋਕ ਕਹਿ ਰਹੇ ਸੀ ਉਸ ਕੰਪਲੇਂਟ ਵਿੱਚ ਵੀ ਪੇਪਰ ਕਟਿੰਗ, ਪੇਪਰ ਦੀਆਂ ਵੀ ਕਟਿੰਗਸ ਲਾਈਆਂ ਸੀ, ਸਾਨੂੰ ਭੇਜੀਆਂ ਮੈਡਮ ਜੀ ਨੇ, ਤੇ ਉਹ ਸੀਗਾ ਵੀ ਜਿਹੜੀ ਸਰ੍ਹੋਂ ਦਾ ਤੇਲ ਆ ਉਹ ਵੀ ਨਹੀਂ ਲੋਕਾਂ ਨੂੰ ਮਿਆਰੀ ਮਿਲ ਰਿਹਾ। ਤੇ ਉਹ ਜਿਹੜਾ ਅਸੀਂ ਸੈਂਪਲਿੰਗ ਆ ਰਹੇ ਹਾਂ ਸਰ੍ਹੋਂ ਦੇ ਤੇਲ ਦੇ ਵੀ ਇੱਥੋਂ ਲੈ ਰਹੇ ਹਾਂ ਇਸ ਸ਼ਾਪ ਤੇ, ਤੇ ਅੱਗੇ ਵੀ ਜਾਵਾਂਗੇ, ਅੱਗੇ ਵੀ ਮਸਟਰਡ ਆਇਲ ਦੇ ਸੈਂਪਲ ਲਵਾਂਗੇ। ਕੁੱਲ ਮਿਲਾ ਕੇ ਇਹੀ ਆ ਵੀ ਜਿਹੜਾ ਲੋਕਾਂ ਨੂੰ ਸ਼ੁੱਧ ਤੇ ਮਿਆਰੀ, ਸੇਫ ਤੇ ਸਟੈਂਡਰਡ ਫੂਡ ਮਿਲਣਾ ਚਾਹੀਦਾ ਹੈ। ਜਿਹੜਾ ਫੂਡ ਸੇਫਟੀ ਸਟੈਂਡਰਡ ਐਕਟ ਦੋ ਹਜ਼ਾਰ ਛੇ ਹੈ, ਉਹ ਵੀ ਇਹ ਚਾਹੁੰਦਾ, ਉਹ ਵੀ ਇਹੀ ਐਕਟ ਕਹਿੰਦਾ। Food Safety Standard Standard Authority of India ਜਿਹੜੀ ਆ, ਉਹ ਜਿਹੜੇ ਉਹਦੇ ਨਾਰਮਸ ਹੈਗੇ ਕੋਈ ਬਣਾਏ ਫੂਡ ਦੇ ਰਿਗਾਰਡਿੰਗ, ਜੇ ਦੁੱਧ ਦਾ ਤਾਂ ਉਹਦਾ ਉਹਦਾ ਵੀ ਕੋਈ ਪੈਮਾਨਾ ਆ, ਜੇ ਪਨੀਰ ਆ ਉਹਦਾ ਪੈਰਾਮੀਟਰ ਹੈ ਕੋਈ। ਜੇ ਉਸ ਪੈਰਾਮੀਟਰ ਤੇ ਖਰਾ ਨਹੀਂ ਉਤਰਦਾ, ਅਸੀਂ ਟੈਸਟ ਕਰਾ ਲਈਦਾ, ਫੂਡ ਐਂਡ ਡਰੱਗ ਲੈਬ ਖਰੜ ਨੂੰ ਭੇਜ ਦੇਣੇ, ਇਹ ਵੀ ਸੈਂਪਲ ਭੇਜ ਦੇਣੇ, ਪਹਿਲੇ ਵੀ ਭੇਜ ਦੇਣੇ, ਉੱਥੋਂ ਰਿਜ਼ਲਟ ਆ ਜਾਣਾ ਦੋ ਹਫ਼ਤਿਆਂ ਬਾਅਦ। ਜਿੱਦਾਂ ਦਾ ਰਿਜ਼ਲਟ ਆਊ ਉੱਦਾਂ ਦੀ ਅਸੀਂ ਕਾਰਵਾਈ ਕਰਾਂਗੇ। ਕੋਈ ਲੀਗਲ ਸੈਂਪਲ ਆ ਇਹ ਤੇ ਕਾਰਵਾਈ ਹੋਣੀ ਆ ਜੇ ਸੈਂਪਲ ਫੇਲ ਆਉਂਦਾ। ਤੇ ਕੁੱਲ ਮਿਲਾ ਕੇ ਇਹ ਆ ਵੀ ਜਿਹੜੇ ਮਿਸ਼ਨ ਤੰਦਰੁਸਤ ਪੰਜਾਬ ਹੈ ਉਹ ਅਸੀਂ ਲਾਗੂ ਕਰਨਾ। ਹਰ ਬੰਦਾ ਇਹ ਜਿਹੜਾ ਵੇਚਣ ਵਾਲਾ ਉਹ ਵੀ ਸਾਡਾ ਆਪਣਾ ਹੈ, ਜਿਹੜਾ ਖਰੀਦਦਾਰ ਆ, ਖਾਣ ਵਾਲਾ ਉਹ ਵੀ ਸਾਡਾ ਆਪਣਾ ਹੈ।